ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ।
ਇੱਥੋਂ ਬਣਾ ਏ।
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਪਤਾ ਹੀ ਨਹੀਂ ਕਿੰਨੇ ਨਗ ਹੈਗੇ, 10 11 ਨਗ ਜੀ।
ਹਾਂ ਹੈਗੀ।
ਠੀਕ ਹੈ ਜੀ, ਸੂਏ ਸਵਾਏ ਵੀ ਉਹਨਾਂ 'ਚ ਤੇ ਗੱਬਣ ਵੀ ਹੈ, ਜਿਨ੍ਹਾਂ 'ਚ ਜਰਸੀ, HF cross, ਹਰੇਕ ਪ੍ਰਕਾਰ ਦਾ ਤੁਹਾਨੂੰ ਨਗ ਮਿਲੂਗਾ ਜੀ। ਬਾਕੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਬਾਈ ਮੇਰਾ ਗੁਰਦਿੱਤ ਸਿੰਘ ਆ, ਪਿੰਡ ਚੜਿਆਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
7901755663 ਜੀ।
ਠੀਕ ਹੈ ਵੀਰੇ, ਕਿੱਧਰੋਂ ਸ਼ੁਰੂ ਕਰਕੇ ਜੀ ਆਪਾਂ?
ਬਸ ਇੱਥੋਂ ਹੀ ਕਰ ਲੈਂਦੇ ਆ ਜੀ ਜੋ ਰੋਡ ਦੇ ਲੱਗਾ।
ਜਰਸੀ ਤੋਂ ਸ਼ੁਰੂ ਕਰ ਦਿੰਨੇ ਆ।
ਤੇ ਪਹਿਲਾਂ ਇੱਕ ਭੈਣ ਭਰਾ ਨੂੰ ਬੇਨਤੀ ਆ ਵੀ ਵੀਡੀਓ ਪੂਰੀ ਵੇਖ ਕੇ ਫੋਨ ਲਾਇਆ ਕਰੋ।
ਇਹ ਗੱਲ ਸਹੀ ਹੈ,
ਮੇਰਾ ਵੀਰ ਕੋਈ ਮੂਹਰੋਂ ਜੋ ਵੇਖ ਕੇ ਕਹਿੰਦਾ ਫਲਾਨੀ ਗਾਂ ਵੀ ਵੇਖੀ, ਉਹ ਝਲਕ ਮਰਾ ਦੇਣਾ ਏ, ਬੜਾ ਪੂਰੀ ਵੇਖ ਲਿਆ ਕਰੋ, ਜਿਹੜਾ ਸਾਡਾ ਵੀ ਨਹੀਂ ਵੀ ਟਾਈਮ ਖਰਾਬ ਹੁੰਦਾ, ਸੋਡਾ ਵੀ ਨਹੀਂ ਹੁੰਦਾ।
ਟਾਈਮ ਖਰਾਬ ਹੁੰਦਾ ਤੇ ਉਹਨਾਂ ਦਾ ਵੀ ਨਹੀਂ ਹੁੰਦਾ। ਉਹ ਕਈ ਵਾਰ ਭੁਲੇਖਾ ਵੀ ਪੈ ਜਾਂਦਾ, ਉਹ ਕੋਈ ਹੋਰ ਪੁੱਛੀ ਜਾਂਦੇ, ਆਪਾਂ ਕੋਈ ਹੋਰ ਦੱਸੀ ਜਾਂਦੇ ਹੁੰਦੇ ਆ।
ਹਾਂ ਹਾਂ ਹਾਂਜੀ,
ਹਰੇਕ ਪਸ਼ੂ ਦੀ ਆਪਣੀ ਫੁੱਲ ਡਿਟੇਲ ਦਿੱਤੀ ਹੁੰਦੀ ਹੈ, ਜਿਹਦੇ 'ਚ ਸੂਆ, ਦੁੱਧ ਤੇ ਮੁੱਲ ਸਾਰਾ ਕੁਝ ਦੱਸਿਆ ਹੁੰਦਾ।
ਵੱਛੀ ਬਹੁਤ ਟੌਪ ਦੀ ਆ।
ਵੀਡੀਓ ਨੂੰ ਐਂਡ ਤੱਕ ਦੇਖ ਕੇ ਤੇ ਚੈਨਲ ਸਬਸਕ੍ਰਾਈਬ ਕਰੋ। ਸੂਆ ਕਿੰਨਾ ਜੀ?
ਇਹ ਬਾਈ ਰੀਜਨਲ ਦੂਜਾ ਸੂਆ ਵੱਛੀ ਸੂੰਦੀ ਬਰਾੜ ਜੀ।
ਸਮਾਂ ਕਿੰਨਾ ਕੁ ਲਊਗੀ ਜੀ?
ਸਮਾਂ ਬਸ ਹੱਦ 5-4 ਦਿਨ।
ਠੀਕ ਹੈ ਜੀ, ਥਣਾਂ ਦੀ ਡਨ ਹੈ ਜੀ।
ਥਣਾਂ ਦੀ ਗਾਰੰਟੀ ਹੋਊਗੀ, ਸਾਰੇ ਨਗਾਂ ਦੀ ਭਾਰ ਪਿੱਛੇ ਦੀ ਵੀ ਗਾਰੰਟੀ ਹੋਊਗੀ, ਠੀਕ ਆ।
ਠੀਕ ਹੈ ਜੀ,
ਸੂਆਵਾਂ ਦੀ ਜੇਰ ਦੀ ਗਾਰੰਟੀ ਹੋਊਗੀ, ਜਿਹੜੀ ਗੱਲ ਹੋਊਗੀ ਗੱਭਣਾ ਦੀ ਥਣਾਂ ਦੀ।
ਠੀਕ ਹੈ ਜੀ, ਗੱਬਣਾ ਦੀ ਥਣਾਂ ਦੀ ਗਾਰੰਟੀ। ਤੋੜ ਕੇ ਦਿਖਾ ਦੇ।
ਵੱਛੀ ਦੀ ਕੁਆਲਿਟੀ ਵਿਖਾ।
ਜਰਸੀ ਦੀ ਕੁਆਲਿਟੀ ਪੂਰੀ ਚੰਗੀ, ਬੋਦੀ ਵਾਲੀ ਵੱਛੀ ਹੈ ਜੀ।
ਹਾਂ ਗਾਨੇ ਆਈ ਉਰੇ।
ਛੋਟਾ ਜਿਹਾ ਕੰਨ ਹੈ ਜੀ। ਸਮਾਂ ਲੈ ਜੂਗੀ ਹਜੇ 5-4 ਦਿਨ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀ ਪਲੂਨ ਨੇ ਦਿੱਤਾ 18-19 ਲੀਟਰ ਵੈੜ ਨੇ।
ਚੰਗਾ ਹਵਾਨਾ ਤਿਆਰ ਕਰੀ ਫਿਰਦੀ ਆ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ। ਬਾਕੀ ਫੋੜ ਸ਼ੰਕ ਭੂਰਾ ਵੀ ਨੀ, ਰੰਗ ਪ੍ਰਿੰਟ ਵੀ ਪੂਰਾ ਚੰਗਾ ਜੀ। ਤੋਰ ਦੀ ਵੀਰੇ ਨਾਲ ਦੀ ਨਾਲ। ਬਾਕੀ ਚੰਗੀ ਆ ਵੀਰੇ, ਜਿਹੜੇ ਜਰਸੀ ਨੂੰ ਪਸੰਦ ਕਰਦੇ ਆ ਉਹਨਾਂ ਲਈ ਤੋਹਫਾ ਹੀ ਆ, ਕਿਉਂਕਿ ਜਰਸੀ ਵੀ ਵੇਖੋ ਵੇਖ ਆ ਜੀ, ਇਹ ਚੰਗੀ ਜਰਸੀ ਆ ਜਾਂਦੀ ਆ। ਬਾਕੀ ਸਮਾਂ ਬਾਈ ਦੱਸਦਾ ਕਿ 5-4 ਦਿਨ ਹਜੇ ਲੈ ਜੂਗੀ ਜੀ, ਇੱਕ ਅੱਧਾ ਦਿਨ ਵੱਧ ਵੀ ਹੋ ਸਕਦਾ, ਘੱਟ ਵੀ ਸਕਦਾ। 17-18 ਕਿਲੋ ਦੁੱਧ ਪਾ ਜੂਗੀ ਜੀ। ਕੋਈ ਨੀ, ਪਾਣੀ ਪੀ ਲੈਣ ਦਿਓ ਜੀ। ਤੇ ਥਣਾਂ ਦੀ, ਭਾਰ ਪਿੱਛੇ ਦੀ ਸਾਰਿਆਂ ਦੀ ਗਾਰੰਟੀ ਹੋਊਗੀ। ਤੇ ਇਹਦੀ ਡਿਮਾਂਡ ਕੀ ਹੈ? ਜਮਾ ਜਿਹੜੀ ਲੈਣੀ ਆ ਆਪਾਂ।
ਮੁੱਲ ਤਾਂ ਬਈ 60 ਕਰਦਾ, 56,500 ਦੀ ਵੈੜ ਦੇ ਦਾਂਗੇ।
ਚੰਗੀ ਹੈ, ਇਹ ਅੱਜ ਕੱਚੀ ਕੱਚੀ ਮਿਲਣੀ ਆ।
ਹਾਂਜੀ,
ਪਾਣੀ ਪਿਆ ਦਿਓ ਜੀ ਇਹਨੂੰ ਬਾਅਦ ਚ।
ਬਹੁਤ ਫੇਰ ਪਿਆ ਦਾਂਗੇ।
56,500 ਦੀ ਬਾਈ ਕਹਿੰਦਾ ਵਹਿੜ ਦੇਣੀ ਆ, ਜਾਇਜ਼ ਡਿਮਾਂਡ ਆ ਜੀ।
ਤੋਰਾ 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 ਤਾਰਾ ਬਹੁਤ ਕੰਮ ਦਾ ਵੈੜ ਦਾ।
ਬਾਕੀ ਜੀ ਸਹੀ ਗੱਲ ਹੈ ਜੀ। ਬਾਕੀ ਹਵਾਨਾ ਵੀ ਸੋਹਣਾ ਜੀ, ਤਾਜੀ ਆਈ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਗੁਲਾਬੀ ਥਣ, ਥਣਾਂ ਦਾ ਸਾਈਜ਼ ਵੀ ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। 56,500 ਚੋਂ ਮਾਨਤਾਨ ਹੋ ਜਾਊਗਾ। 2 ਨੰਬਰ ਨਾਲ ਕਿਹੜਾ ਵੀਰੇ?
2 ਨੰਬਰ HF ਵੈੜ ਆ ਵੱਡੀ ਬਾਈ।
ਠੀਕ ਹੈ, ਵੱਡੀ, ਕੱਦ ਕਾਠ ਵੀ ਵੱਡਾ, ਚੈੱਕ ਕਰੋ ਬਾਈ ਦੇ ਮੋਢੇ ਤੇ ਆਉਂਦੀ ਆ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂੰਦੀ ਬਾਈ।
ਸਮਾਂ ਕਿੰਨਾ ਕੁ ਲਊਗੀ?
ਸਮਾਂ ਬਸ ਤਿਆਰ ਆ, 5-4 ਦਿਨ ਮਸਾਂ ਕੱਢੂਗੀ। ਹਾਂਜੀ,
ਤਿਆਰੀਆਂ ਚ ਹੀ ਆ। ਠੀਕ ਹੈ, ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਬਈ ਇਹਨੇ ਪਲੂਨ ਨੇ ਦਿੱਤਾ 25 ਲੀਟਰ ਵੈੜ ਨੇ, ਲੋਕਲ ਵੈੜ ਲਈ ਵੀ ਐਤਕੀ 26 ਵੀ ਚਵਾ ਸਕਦੇ, ਕੋਈ ਨਾ ਸੇਵਾ ਕਰੋ ਵੀ 20 ਵੀ ਦਊਗੀ।
ਤਾਂ ਹੋਊਗਾ ਫਿਰ ਤਾਂ ਪਾਈਆ ਵੀ ਨਹੀਂ ਦੇਣਾ ਵੀਰੇ।
ਹਾਂ,
ਚੰਗੀ ਆ ਵੈੜ, ਕੱਦ ਕਾਠ ਵੀ ਚੰਗਾ, ਨਿੱਗਰ ਵੀ ਪੂਰੀ ਆ, ਵਜਨ ਵਜੂਦ ਪੂਰਾ ਚੰਗਾ, ਸੰਭੀ ਭਲੀ ਆ ਜੀ ਪੂਰੀ। ਤਿਆਰੀਆਂ 'ਚ ਹੀ ਆ, ਬਾਈ ਕਹਿੰਦਾ ਇੱਕ ਦੋ ਦਿਨ ਲਿਜਾ ਵੀ ਸਕਦੀ ਆ। 25-26 ਕਿਲੋ ਪਿਛਲੇ ਸੂਏ ਦਾ ਦੁੱਧ ਦਿੱਤਾ। ਇਹ ਯਾਰ ਉਮੀਦ ਪਲੱਸ ਦੀ ਆ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਵੈੜ ਕੱਦ ਵਜਨ ਵਾਲੀ ਆ, ਹਵਾਨਾ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਥਣ ਕੱਲਾ ਕੱਲਾ ਨਿਖੜਵਾ, ਫੋਰ ਸ਼ਾਂਕ ਭੋਰਾ ਵੀ ਨੀ, ਗਿੱਠ ਡੂਢ ਗਿੱਠ ਵਾਂਗੂ ਹਵਾਨੇ 'ਚ ਢਿੱਲ ਲਈ ਫਿਰਦੀ ਆ।
ਬਣੂ ਬਹੁਤ ਬੱਚੇ ਦੀ।
ਤੇ ਜਿੱਦੇ ਤਿਆਰ ਹੋਊਗੀ ਉਹਦੇ ਤਾਂ ਗੱਲਾਂ ਬਾਤਾਂ ਹੀ ਹੋਰ ਹੋਣੀਆਂ। ਅੱਜ ਵੀਰੇ ਕੱਚੀ ਕੱਚੀ ਦੀ ਡਿਮਾਂਡ ਦੀ।
ਮੁੱਲ ਬਈ ਕੋਈ ਕਿਸੇ ਨੇ ਕਰਾਉਣਾ ਲੋਕਾਂ ਵਾਲਾ ਕੰਮ ਹੈ ਨਹੀਂ ਵੀ 85,000 ਮੰਗ ਲੈਣਾ, 80 ਮੰਗ ਲੈਣਾ।
ਸਹੀ ਗੱਲ ਆ ਜੀ, ਲੈਣਾ ਹੀ ਆ ਜਿਹੜੇ ਆਪਾਂ।
ਇਹ 75,000 ਦੀ ਗਾਂ ਦੇਵਾਂਗੇ, ਜਿਹਨੂੰ ਚੰਗੀ ਲੱਗੀ ਫੋਨ ਲਾ ਲੇ, ਘੱਟ ਵਾਲਾ ਫੋਨ ਲਾਵੇ ਨਾ, ਲੋੜ ਵੀ ਨਹੀਂ।
ਸਹੀ ਗੱਲ ਆ, ਜਾਇਜ਼ ਆ ਵੀਰੇ।
ਹਾਂ ਹਾਂ,
75,000 ਚ ਕਿਹਨੇ ਦੇਣੀ ਆ ਏਡੀ ਵੱਡੀ ਗਾਂ? ਜਿਹਦੇ ਤਿਆਰ ਹੋਊਗੀ ਤੇ ਬੱਚਾ ਹੋਇਆ ਮੂਹਰੇ, ਉਹਦੇ ਇਹ ਨਹੀਂ ਪਤਾ ਅਗਲੇ ਨੇ 90 ਮੰਗਣਾ ਕਿ 95 ਮੰਗਣਾ, ਕਿਉਂਕਿ ਜਿਹਦੇ ਤਿਆਰ ਹੋਈ ਉਹਦੇ ਗੱਲਬਾਤ ਵੀ ਵੀਰੇ ਇਹਦੀ ਹੋਰ ਹੀ ਹੋਣੀ ਆ। ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ, 75,000 ਦੀ ਵੈੜ ਮਿਲ ਜੂ, ਵਿੱਚੋਂ ਮਾਣ ਤਾਣ ਹੋ ਜੂ। ਗਿੱਠ ਵਾਂਗੂ ਹਵਾਨਾ, ਹਜੇ ਬੈਕ ਨੂੰ ਜਾਣਾ ਹੋਰ।
ਬਹੁਤ ਚੰਗੀ ਵੈੜ ਆ ਯਾਰ।
ਸਹੀ ਗੱਲ ਹੈ ਜੀ, ਜਿਨ੍ਹਾਂ ਨੇ ਮੰਨ ਲਾ ਦੁੱਧ ਦਾ ਕੰਮ ਕਰਨਾ ਉਹਨਾਂ ਲਈ ਤੋਹਫਾ ਹੀ ਆ। ਅੱਗੇ ਆ ਗਈ ਵੀਰੇ 3 ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਇਹ ਸੂਈ ਵੀ ਆ ਦੂਜਾ ਜਾਣੀ ਦਿਨ ਸੂਈ ਨੂੰ ਆ, ਪਰਸੋਂ ਕੱਲ੍ਹ, ਪਰਸੋਂ ਵਾਲੀ ਰਾਤ ਦੀ ਸੂਈ ਆ, ਕੱਲ੍ਹ ਪਹਿਲਾ ਦਿਨ ਹੋ ਗਿਆ, ਅੱਜ ਦੂਜਾ ਹੋ ਗਿਆ।
ਹਾਂਜੀ, ਅੱਜ ਦੂਜਾ ਦਿਨ। ਬੱਚਾ ਕੀ ਹੈ ਜੀ?
ਹਾਂ, ਮਗਰ ਵੱਛਾ ਇਹਦੇ।
ਜੇਰ ਦੀ ਡਨ ਆ ਜੀ।
ਜੇਰ ਦੀ ਗਾਰੰਟੀ ਵੀਡੀਓ ਫੋਨ ਦੇ ਵਿੱਚ ਆ।
ਕਿੰਨਾ ਬੋਲਾ ਤਿਆਰ ਆ ਜੀ?
ਦੁੱਧ 8 ਕਿਲੋ ਬੋਲਾ ਹੋਊ ਨੈਟ ਹੁਣ।
ਸਟਾਰਟਿੰਗ ਆ, ਥਣਾ ਦੀ ਡਨ।
ਹਾਂ, ਕਿਉਂਕਿ ਕੱਲ੍ਹ ਇਹੋ ਜਿਹਾ, ਕਿਉਂਕਿ ਪਹਿਲੇ ਦਿਨ ਸੂਈ ਕਰਕੇ।
ਪਹਿਲੇ ਦਿਨ ਤਾਂ ਮਾੜਾ ਮੋਟਾ ਹੋਰੇ ਲਈ ਕਰਦਾ ਪਸ਼ੂ, ਕੱਲ੍ਹ ਹੀ ਚੋਇਆ ਗਿਆ ਜਿਹੜਾ ਆ ਸ਼ਾਮ ਦੀ ਚਵਾਈ ਚ ਤੇ ਸੁਬਾਹ ਦੀ ਚਵਾਈ ਚ ਜੀ।
ਹਾਂ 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 ਹਾਂ,
8 ਕਿਲੋ ਬੋਲਾ ਇਹ ਵੀ ਤੋਰਦੀ।
ਤੋਰ ਦੇ।
ਕੱਦ ਕਾਠ ਵੀ ਚੰਗਾ ਆ ਜਾਂਦਾ ਜੀ, ਵੇਲ ਵੀ ਬਹੁਤ ਐਚ ਐਫ ਜਿੱਡੀ ਆ, ਲਗਭਗ ਵੱਡੀ ਆ।
ਹੂੰ,
ਬੱਚਾ ਵੱਛਾ ਜੀ, ਜੇਰ ਦੀ ਬਾਈ ਕਹਿੰਦਾ ਡਨ ਹੋਊਗੀ, ਬੇਫਿਕਰ ਹੋ ਜਾਓ। ਥਣਾਂ ਦੇ ਸਾਈਜ਼ ਵੀ ਤੁਹਾਨੂੰ ਨੇੜੇ ਤੋਂ ਦਿਖਾਵਾਂਗੇ। ਇਹ ਵੱਡੀ ਜਰਸੀ ਆ ਜਾਂਦੀ ਹੈ ਵੀਰੇ, ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ ਜੀ। ਥਣ ਕੱਲਾ ਕੱਲਾ ਨਿਖੜਵਾ ਸੋਹਣਾ ਮੋਟਾ ਥਣ ਆ ਜੀ। 8 ਕਿਲੋ ਬੋਲਾ ਆਪਦਾ ਜੋਖ ਕੇ ਲਿਜਾ ਸਕਦਾ ਜੀ ਕੋਈ ਵੀ ਵੀਰ। ਠੰਡੀ ਸੀਲ ਪੂਰੀ ਆ ਵੀਰੇ?
ਐਂ ਹੀ ਬਹਿ ਜਾ ਬਈ ਯਾਰ।
ਠੀਕ ਆ ਵੀਰੇ, ਸੀਲ ਸਲੱਗ ਬਾਈ ਕਾ।
ਉਹਦਾ ਹਜੇ ਕੱਲ੍ਹ ਦੀ ਨਵਾਈ ਧਵਾਈ ਹੋਣੀ ਗਈ ਵਿਚਾਰੀ।
ਠੀਕ ਆ ਜੀ, ਬਾਈ ਕਹਿੰਦਾ ਕੱਲ ਨਵਾਤੀ ਧਵਾਤੀ ਵੀ ਨਹੀਂ ਗਈ, ਬਾਕੀ ਠੰਡੀ ਆ, ਥੋੜੀ ਜਿਹੀ ਭਲ ਕਰੀ ਫਿਰਦੀ ਆ ਵੀਰੇ ਇਹ।
ਇੱਕ ਪਾਸੇ ਭਾਲਾ ਥੋੜੀ ਜਿਹੀ ਬਈ,
ਠੀਕ ਆ ਜੀ, ਤੇ ਇਹਦੀ ਵੀਰੇ ਜਮਾ ਜਾਇਜ਼ ਜੀ ਡਿਮਾਂਡ ਲੈਣ ਦੇਣ ਜੀ ਵਾਲੀ ਜੀ, ਲੈਣ ਦੇਣ ਜੀ ਵਾਲੀ ਡਿਮਾਂਡ ਜੀ।
ਉਹ ਵਿਖਾ ਦੇ, ਕੋਈ ਚੱਕਰ ਨਹੀਂ ਇਹਦਾ। ਹਾਂਜੀ, ਇਹਦਾ ਬਈ ਮੁੱਲ ਨਹੀਂ ਕਰਾਉਣਾ, ਮੁੱਲ ਕਿੰਨਾ ਕਰਾਉਣਾ, 50-500 ਦੀ ਦੇਵਾਂਗੇ, ਛੋੜ ਕਰਾਂਗੇ ਮਰਜ਼ੀ।
ਲੈ ਚੱਲੀ ਵੀਰੇ। ਠੀਕ ਆ ਵੀਰੇ, ਤੋਰ ਦਿਓ ਜੀ। 50,500 ਦੀ ਬਾਈ ਕਹਿੰਦਾ ਦੇਵਾਂਗੇ ਜੀ, ਛੋੜ ਕਰਾਂਗੇ ਜੀ ਮਰਜ਼ੀ ਨਾਲ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਕਰ ਲੈ ਗੱਲ।
ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲੂਗਾ। ਚੰਗੀ ਆ ਜਰਸੀ।
ਆਏ ਨਹੀਂ ਬਈ, ਵੀ ਲੋਕਾਂ ਨੂੰ ਐ ਅੜੀਆਂ ਖੜੀਆਂ ਹੋਣਗੀਆਂ ਥੱਲਿਓਂ, ਠੀਕ ਆ ਨਾ।
ਸਹੀ ਗੱਲ ਹੈ, ਟਾਈਮ ਟੂ ਟਾਈਮ ਚਵਾਈ।
ਗਾਂ ਗਾਂ ਚੋਈ ਦੱਸਦੀ ਆ, ਟਾਈਮ ਵਿਖਾ ਦੇ ਕਿੰਨੇ ਵਜੇ ਕਿੰਨੇ ਨਹੀਂ ਹੋਣ।
ਹੁਣ ਤਾਂ ਵੀਰੇ ਮਾਰਨਿੰਗ ਦਾ ਟਾਈਮ, ਤੜਕੇ ਕਿੰਨੇ ਵਜੇ ਚੋਈ ਹੈ?
ਤੜਕੇ 6:30 ਵਜੇ ਚੋਈ ਵੀ ਆ, 10 ਵਜੇ ਹੋਣਗੇ ਹੁਣ।
ਬਸ 10:44 ਆ, 10:45 ਦਾ ਟਾਈਮ ਆ ਜੀ।
ਹਾਂ ਠੀਕ ਆ ਨਾ, ਐ ਨੀ ਵੀ ਉਹੋ ਜਿਹੀ ਗੱਲ ਹੋਊ ਕੋਈ।
ਠੀਕ ਆ ਵੀਰੇ, ਆਪਦੀ ਅਗਲਾ ਚੋ ਕੇ ਲੈ ਜੇ ਕੋਈ ਵੀ ਵੀਰ।
ਹਾਂ
ਤੇ ਅੱਗੇ 4 ਨੰਬਰ ਜਰਸੀ, ਪਹਿਲਾਂ ਦਾ ਰੰਗ ਚੈੱਕ ਕਰੋ ਜਰਸੀ ਦਾ, ਬੜਾ ਸਨੱਖ ਪੁਣਾ ਵੈੜ ਚ ਜੀ।
ਇਹਦਾ ਤੋਹਫਾ ਹੀ ਆ ਬਾਈ।
ਸੂਆ ਕਿੰਨਾ ਤੇ ਸਮਾਂ ਕਿੰਨਾ ਜੀ?
ਇਹ ਦੂਜਾ ਸੂਆ ਬਾਈ, ਝੋਲ ਵੇਖ ਪਹਿਲਾਂ ਤਾਂ ਵੈੜ ਦੀ।
ਠੀਕ ਹੈ ਜੀ, ਲਓ ਜੀ ਕਰੋ ਚੈੱਕ, ਝੋਲ ਵੀ ਪੂਰੀ ਹੈ, ਥਣ ਮੋਟਾ ਲੱਗਿਆ ਵਾ ਪੂਰਾ, ਹੱਥੀ ਚਵਾਈ ਵਾਲਾ।
ਐਵੇਂ ਕਹਿ ਦਈਏ 20 ਕਿਲੋ ਦਿੱਤਾ, 22 ਕਿਲੋ ਦਿੱਤਾ ਬਾਈ, ਇਹਨੇ 16 ਕਿਲੋ ਦੁੱਧ ਦਿੱਤਾ ਪਹਿਲੇ ਸੂਏ।
ਠੀਕ ਹੈ ਜੀ,
ਦੂਜੇ ਸੂਏ ਐਤਕੀ 17 ਦੇ ਦੇ, 18 ਦੇ ਦੇ, ਇਹ ਮਹਾਰਾਜ ਨੂੰ ਪਤਾ ਬਾਈ।
ਤੋਰਦੇ ਹੋਏ ਕਰੋ ਜੀ ਨਾਲ ਦੀ ਨਾਲ।
ਤੇ ਇਹ ਮਹਾਰਾਜ ਨੂੰ ਪਤਾ ਐਤਕੀ ਕਿੰਨਾ ਦਊ, ਠੀਕ ਆ।
ਠੀਕ ਹੈ ਜੀ,
ਜਿਹੜੀ ਥਣਾਂ ਦੀ ਗਾਰੰਟੀ ਆ ਤੇ ਭਾਰ ਪਿੱਛੇ ਦੀ ਗਾਰੰਟੀ ਆ, ਉਹ ਬਸ ਉਸ ਪਾਸੋਂ ਬੇਚਿੰਤ ਹੋ ਜਾਏ ਕੋਈ ਵੀ ਭੈਣ ਭਰਾ।
ਚੰਗੀ ਆ ਜਰਸੀ ਪਰ, ਸਹੀ ਗੱਲ ਹੈ ਜੀ, ਬਿਊਟੀ ਬਹੁਤ ਆ ਜਰਸੀ ਦੀ। ਸਮਾਂ ਦੂਜਾ ਬਾਈ ਦੱਸਦਾ, ਸਮਾਂ 5-4 ਦਿਨ ਹਜੇ ਲੈ ਜੂਗੀ, ਸੂਆ ਦੂਜਾ, ਸੋਹਣਾ ਮੋਟਾ ਥਣ ਆ। ਬਈ ਬਾਈ ਦੀ ਗੱਲ ਸਹੀ ਆ ਬਈ, ਦੁੱਧ ਹੁੰਦਾ ਸੇਵਾ ਦਾ, ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਤੁਸੀਂ ਝੋ ਸਕਦੇ ਆ।
ਹੌਲੀ ਹੌਲੀ
ਚੰਗੀ ਆ ਵੈੜ ਪੂਰੀ, ਮੋਟਾ ਥਣ ਮੱਝਾਂ ਵਰਗਾ, ਫੈਟ ਵੀ ਆਊ ਚੰਗੀ, ਗਰਮੀ ਮਨਾਊ ਕਰਮ ਵਾਲੀ ਘੱਟ, ਬਾਕੀ ਠੰਡੀ ਸੀਲ, ਸੀਲ ਸਲੱਗ ਪੂਰੀ ਆ।
ਮੋੜ ਲਿਆ ਬਾਈ।
ਇਹਦਾ ਭਾਅ ਕਿੱਡਾ ਕਾ ਜੀ?
ਇਹਦਾ ਮੁੱਲ ਜੀ 60 ਨੀ ਗਾ, ਕੋਈ 62 ਨੀ ਗਾ, ਇਹ 55,000 ਚ ਛੋੜ ਛੱਪਾ ਕਰ ਦਾਂਗੇ। ਮੂੰਹ ਮੱਥੇ ਦੀ ਬਹੁਤ ਚੰਗੀ, ਪੰਜਾਬ ਵਾਲੀ ਲੋਕਲ ਜਰਸੀ ਲਈ ਵੀ ਆ ਇਹ।
ਠੀਕ ਹੈ ਜੀ, ਸਹੀ ਗੱਲ ਆ ਜੀ। 55,000 ਚੋਂ ਛੋੜ ਛੱਪਾ ਹੋ ਜਾਊਗਾ ਜੀ। ਬਾਕੀ ਜਿਹਨੂੰ ਨਗ ਪਸੰਦ ਆਊ ਨੰਬਰ ਸਕਰੀਨ ਤੇ ਚੱਲੂਗਾ। 4 ਨਗ ਹੋ ਗਏ, ਪੰਜਵਾਂ ਨਗ ਕਿਹੜਾ ਵੀਰੇ?
ਪੰਜਵਾਂ ਨਗ ਬਈ ਉਹ ਵੈੜ ਜਿਹੜੀ ਉੱਤੇ ਖੜੀ ਹੈ, ਜਰਸੀ ਕ੍ਰੋਸ ਆ ਗਈ, ਇੱਧਰ ਆ ਗਈ।
ਇੱਧਰਲੇ ਤਾਂ ਵਾਲੀ।
ਹਾਂਜੀ,
ਠੀਕ ਆ ਜੀ, ਪੰਜਵਾਂ ਨਗ ਇਹ ਹੋ ਗਿਆ ਵੀਰੇ, ਜਰਸੀ ਕ੍ਰੋਸ ਆ ਜਾਂਦੀ ਆ। ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ, ਮੂੰਹ ਮਾ ਵਿਖਾ ਦੇ।
ਚੰਗੀ ਆ ਜਰਸੀ, ਛੋਟਾ ਜਿਹਾ ਮੂੰਹ ਆ ਕਰਮ ਵਾਲੀ ਦਾ, ਉਹ ਗੱਲ ਕੌਲੀ ਚ ਪਾਣੀ ਪਿਆ ਲਓ, ਤੇ ਕੁਆਲਿਟੀ ਵੀ ਚੰਗੀ ਆ।
ਹਾਂਜੀ,
ਕਿੰਨੇ ਕੁ ਦਿਨ ਲੈਂਦੀ ਆ?
ਦਿਨ ਬਸ 5-4 ਲੈ ਜੂਗੀ। ਦੁੱਧ ਦਾ ਰਿਕਾਰਡ 20 ਲੀਟਰ ਦਾ ਪਲੂਨ ਦਾ।
ਠੀਕ ਆ ਜੀ,
ਐਤਕੀ ਦੂਜੇ ਸੂਏ 22 ਵੀ ਦੇ ਸਕਦੀ ਆ ਬਾਈ, 18 ਵੀ ਦੇ ਸਕਦੀ ਆ, ਇਹ ਹੁਣ ਆਪਾਂ ਨੂੰ ਨਹੀਂ ਪਤਾ, ਐਵੇਂ ਆਪਾਂ ਝੂਠ ਮਾਰੀ ਜਾਂਦੇ, ਠੀਕ ਆ।
ਮੋੜ ਲਈ ਇੱਧਰ ਹੀ, ਇੱਧਰ ਹੀ ਮੋੜ ਲਈ ਵੀਰੇ। ਦਿਨ ਲੈ ਜੂਗੀ ਜੀ ਹਜੇ, ਸੋਹਣਾ ਹਵਾਨਾ ਚੈੱਕ ਕਰੋ। ਬਾਕੀ ਬਾਲਟਲਾਂ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲਟਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਚੰਗੀ ਆ, ਚਮਕ ਦਮਕ ਵਾਲੀ ਆ ਜੀ, ਬਾਕੀ ਸੰਭੀ ਪਲੀ ਆ, ਕੋਈ ਆਏ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ।
ਬੰਨ ਦੇ ਬਾਈ, ਬੰਨ ਦੇ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਇਹਦਾ ਵੀਰੇ ਲੈਣ ਦੇਣ ਵਾਲਾ ਫਿਕਸ ਜਾਂ ਪ੍ਰਾਈਸ 60 ਨਹੀਂ 62 ਨਹੀਂ, 58,000 ਦੀ ਵੈੜ ਦੇ ਦਾਂਗੇ, ਮੁੱਲ ਨਹੀਂ ਕਰਨੇ ਅੱਜ, ਲੈਣ ਦੇਣ ਵਾਲਾ ਭਾਅ ਇਹ।
ਲੈਣ ਦੇਣ ਜਿਹੜੇ ਲੈਣੇ ਆ, ਚਲੋ ਵਿੱਚੋਂ ਛੋੜ ਹੀ ਹੋਣੀ ਆ ਜੀ, ਖੁਸ਼ੀ ਨਾਮੇ ਜਿਹੜੀ ਹੋਈ ਜੀ।
ਹਾਂ ਹਾਂ,
ਤੇ ਨਗ ਆ ਗਏ 5 ਤੇ 6 ਨੰਬਰ ਵੀਰੇ,
ਇਹ ਵੈੜਾਂ ਕੱਚੀਆਂ ਐ, ਫੇਰ ਪਾ ਲਾਂਗੇ ਬਾਈ ਆ।
ਇਹ ਬਾਅਦ ਚ ਦਿਖਾ ਦਾਂਗੇ ਜੀ।
ਹਾਂ ਇਹ
ਠੀਕ, ਜੇ ਕੋਈ ਕੱਚੀ ਲੈਣ ਦਾ ਚਾਹਵਾਨ ਹੋਇਆ ਤੇ ਲੱਗ ਹਫ਼ਤੇ 10 ਦਿਨਾਂ ਦੀਆਂ ਕੱਚੀਆਂ।
ਹਫ਼ਤੇ 7-7 10-10 ਦਿਨਾਂ ਦੀਆਂ ਕੱਚੀਆਂ।
ਠੀਕ ਹੈ ਜੀ, ਹਫ਼ਤੇ 10 ਦਿਨਾਂ ਦੀਆਂ ਕੱਚੀਆਂ। ਜੇ ਕੋਈ ਇਹ ਲੈਣ ਦਾ ਚਾਹਵਾਨ ਹੋਇਆ ਤਾਂ ਬਾਈ ਨਾਲ ਫੋਨ ਤੇ ਗੱਲ ਕਰ ਲੇ।
ਆ ਗਈ ਜਰਸੀ ਚਿੱਟੀ,
ਆਪਾਂ ਜਰਸੀ ਚਿੱਟੀ ਆ ਗਈ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਬਈ, ਤੋਹਫਾ ਹੀ ਆ, ਵੈੜ ਕਾਹਦੀ ਆ, ਮਾਝੀ ਆ।
ਵਜਨ ਵੀ ਬਹੁਤ ਆ, ਵਜਨ ਵੀ ਚੰਗਾ, ਬਾਕੀ ਸੋਹਣਾ ਮੋਟਾ ਥਣ ਆ, ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਫੇਸ ਕੁਆਲਿਟੀ ਸੋਹਣੀ ਆ ਜੀ।
ਹਾਂਜੀ,
ਸੋਹਣਾ।
ਮੂੰਹੋਂ ਛਿੱਗੀ ਆ।
ਕਿੰਨਾ ਸਮਾਂ ਲੈਂਦੀ ਹੈ ਜੀ?
ਸਮਾਂ 5-4 ਦਿਨ ਕੱਢੂ ਮਸਾਂ ਹੀ।
5 ਤੋਂ 4 ਦਿਨ ਲੈ ਜੂ ਹਜੇ ਜੀ।
ਹਾਂਜੀ, ਇੱਧਰ ਨੂੰ ਲੈ ਚੱਲ।
ਚੰਗੀ ਆ ਵੀਰੇ ਜਰਸੀ, ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ। ਬਾਈ ਦੇ ਕਹਿਣ ਵਾਂਗੂ ਵੀਰੇ ਮੱਝ ਹੀ ਆ, ਦੁੱਧ ਹੋਊ ਮੱਝਾਂ ਵਰਗਾ ਸੰਘਣਾ, ਫੈਟ ਆਊ ਚੰਗੀ ਜੀ। ਬਾਕੀ ਚੈੱਕ ਕਰ ਸਕਦੇ ਹੋ ਜੀ ਤੁਸੀਂ। ਠੰਡੀ ਸੀਲ ਵੀ ਬਾਈ ਕਹਿੰਦਾ ਪੂਰੀ ਹੋਊਗੀ, ਬੇਫਿਕਰ ਹੋ ਜਾਓ। ਮੋੜ ਲਿਆਈ ਵੀਰੇ। ਕੁਆਲਿਟੀ ਵੀ ਇਹਦੀ ਚੰਗੀ ਆ ਜੀ। ਇਹਦਾ ਕਿੱਡਾ ਕੁ ਭਾਅ ਹੈ?
ਇਹਦਾ 55 ਨੀਗਾ ਬਈ ਯਾਰ, 58 ਨੀਗਾ, 52 ਦੀ ਦੇ ਦਾਂ।
52 ਦੀ ਜਾਇਜ਼ ਹੀ ਆ ਫਿਰ ਤਾਂ ਲੈਣ।
ਹਾਂਜੀ, ਮੁੱਲ ਨਹੀਂ, ਮੈਂ ਤੈਨੂੰ ਪਹਿਲਾਂ ਦੱਸੀ ਨਾ, ਵੱਛੀ ਬਾਹਲੀ ਨਜਾਇਜ਼ ਚੰਗੀ ਆ। ਕੋਈ ਇੱਥੇ ਆ ਕੇ ਘਰੋਂ ਆ ਕੇ ਐ ਨਹੀਂ ਵੀ ਵੱਛੀ ਵੇਖ ਕੇ ਮੁੜ ਜੂ ਪਿੱਛੋਂ।
ਠੀਕ ਆ ਵੀਰੇ, ਆਏ ਨਹੀਂ ਸਹੀ ਗੱਲ ਤਾਂ ਬਾਈ ਦੀ ਸਹੀ ਆ ਵੀਰੇ, ਇੱਥੋਂ ਆ ਕੇ ਨਹੀਂ ਕੋਈ ਮੁੜਦਾ, ਚੰਗੀ ਆ। ਸਮਾਂ ਜ਼ਰੂਰ ਲੈ ਜੂ ਹਫ਼ਤੇ ਦੇ ਆਸ-ਪਾਸ, ਹਜੇ ਫਾਇਦਾ ਹੀ ਹੋ ਜਾਣਾ ਵੀਰੇ, ਅੱਜ ਭਾਅ 'ਚ ਮਿਲ ਜਾਣੀ ਆ। ਜਿੱਦੇ ਕਰਮ ਵਾਲੀ ਜਮਾ ਤਿਆਰ ਹੋ ਗਈ ਉਹਦੇ ਦੀ ਡਿਮਾਂਡ ਫਿਰ ਉਹਦੇ ਹੋਊਗੀ। ਇਹ ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਸੂੰਦੀ ਹੁਣ, ਬਹੁਤ ਚੰਗੀ ਗਾਂ ਹੈ।
ਤੀਜਾ ਸੂਆ ਸੂੰਦੀ। ਸਮਾਂ ਕਿੰਨਾ ਕੁ ਲਊਗੀ?
ਸਮਾਂ ਬਸ 7-8 ਦਿਨ ਪਏ, ਦੁੱਧ 25 ਕਿਲੋ ਦੱਸਿਆ ਮਾਲਕਾਂ ਨੇ ਜਿਹਨਾਂ ਤੋਂ ਲਈ ਆ ਇਹ।
ਅੱਛਾ ਜੀ, ਤੋਰ ਕੇ ਦਿਖਾ ਦੇ ਵੀਰੇ।
ਹਾਂਜੀ, ਤੋਰ ਦੇ ਬਾਈ।
ਵੱਡੀ ਆ ਵੈੜ, ਵਜਨ ਵਾਲੀ ਆ, ਵੱਡੀ ਵੀ ਆ, ਵਜਨ ਵਾਲੀ ਵੀ ਆ।
ਹਾਂਜੀ,
ਸਮਾਂ ਬਾਈ ਦੱਸਦਾ ਕਿ ਲੈ ਜੂਗੀ 5-7 ਦਿਨ। ਦੁੱਧ ਮਾਲਕਾਂ ਨੇ 25 ਕਿਲੋ ਦੱਸਿਆ ਕਿ 25 ਕਿਲੋ ਚੋਇਆ ਵਾ ਜੀ। ਵੇਲ ਵੀ ਚੰਗੀ ਆ, ਤਿਆਰੀ ਵੀ ਸੋਹਣੀ ਕਰਦੀ ਹੁੰਦੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ।
ਹਜੇ ਤਾਂ ਲੇਵਾ ਕੁਛ ਵੀ ਨਹੀਂ ਬੈਠਦਾ।
ਹਜੇ ਤਾਂ ਮੰਨ ਲਓ ਇੰਨਾ ਹੀ ਹੋਰ ਬਣਾਉਣਾ ਜਿੰਨਾ ਬਣਾਈ ਫਿਰਦੀ ਆ।
ਹਾਂ,
ਮਿਲਕ ਵੇਨ ਵੀ ਪੂਰੀ ਸਟਰੋਂਗ ਹੁੰਦੀ ਆ, ਸੋਹਣਾ ਮੋਟਾ ਥਣ ਆਪਾਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ ਵੀਰੇ।
ਲੈ ਜਾ ਬਾਈ।
ਲਓ ਜੀ ਕਰੋ ਚੈੱਕ। ਡਰਦੀ ਆ ਥੋੜੀ ਜਿਹੀ, ਚਲੋ ਕੋਈ ਗੱਲ ਨਹੀਂ। ਤੇ ਇਹਦਾ ਕਿੱਡਾ ਕੁ ਭਾਅ ਵੀਰੇ?
ਇਹ 60,000 ਦੀ ਦੇ ਦਾਂਗੇ, ਵਿੱਚੋਂ ਛੋਟ ਛੱਪਾ ਖੁੱਲਾ ਹੋ ਕੇ ਕਰ ਦਾਂਗੇ।
ਅੱਜ ਠੀਕ ਆ।
ਅੱਜ
ਇਹ ਬਾਈ ਕਹਿੰਦਾ 60,000 ਦੀ ਦੇ ਦਾਂਗੇ, ਵਿੱਚੋਂ ਛੋੜ ਛੱਪਾ ਖੁੱਲਾ ਹੋ ਜਾਊਗਾ ਜੀ। ਚੰਗੀ ਆ ਵੈੜ, ਵਜਨ ਵਾਲੀ ਆ ਵੀਰੇ ਇਹ ਵੀ। ਬਾਕੀ ਚੈੱਕ ਕਰ ਸਕਦੇ ਹੋ, ਠੰਡੀ ਸੀਲ ਥਣਾਂ ਦੀ ਡਨ ਹੋਊਗੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਵੀਰੇ। ਅੱਗੇ ਨਗ ਕਿਹੜਾ ਵੀਰੇ? ਲਓ ਜੀ ਝੋਲ ਦਿਖਾ।
ਇਹਦਾ ਬਰਾੜਾ ਲੇਵਾ ਲਾਊ, ਲੇਵਾ ਲਾਊ, ਕਮਾਲ ਕਰ ਦੂਗਾ।
ਸਹੀ ਗੱਲ ਆ, ਢਿੱਲ ਢੁੱਲ ਸਾਰੀ ਕੱਢ ਲੈਣੀ, ਜਿੱਦੇ ਜਮਾ ਤਿਆਰ ਹੋ ਗਈ ਉਹਦੇ ਤਾਂ ਲੱਤਾਂ ਚੌੜੀਆਂ ਕਰ ਕਰ ਤੁਰੂ।
ਹਾਂ ਭਾਅ ਲੋਟ ਆ ਬਾਕੀ ਕੱਚੀ ਗਾਂ ਦਾ।
ਸਹੀ ਗੱਲ ਹੈ ਜੀ। ਤੇ ਅੱਗੇ ਵੀਰੇ ਕਿਹੜੀ?
ਆਪਣੇ ਕਿੰਨੇ ਨਗ ਹੋ ਗਏ? ਰੁਕ ਜੀ, ਰੁਕ ਜੀ, ਰੁਕ।
ਅੱਗੇ ਵੀਰੇ
ਇਹ ਬਈ ਸੂਪੀ ਆ ਵੈੜ ਆ, ਸੂਆ ਤੀਜਾ, ਤੇਰੇ ਬੈਠੇ ਸੂਆ ਉਧਰ ਨੂੰ ਤੋਰ ਦੇ।
ਠੀਕ ਹੈ। ਸੂਆ ਕਿੰਨਵਾਂ ਜੀ? ਸਹੀ ਗੱਲ, ਹੁਣੇ ਤਾਜ਼ੀ ਸੂਈ ਹੈ, ਨੌ ਵੀ ਕੱਚੇ ਹੀ ਆ ਬੱਚੇ ਦੇ। ਬੱਚਾ ਕੀ ਦਿੱਤਾ ਜੀ?
ਵੱਛਾ ਹੈ,
ਠੀਕ ਹੈ ਜੀ। ਯਾਰ ਜਦੋਂ ਪੈ ਗਈ ਉਹਦੀ ਵੀਡੀਓ ਮਿਲ ਜੂਗੀ।
ਵੀਡੀਓ ਤਾਂ ਬਣਾਉਣੀ ਪੈਣੀ ਕੋਈ ਜੀ।
ਵੱਡਾ ਪੂਰਾ ਹਵਾਨਾ ਜੀ। ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਵੀ 18-19 ਲੀਟਰ ਪਿਆਉਣ ਦਾ ਹੱਕ ਆ ਲੇਵੇ ਦੇ ਹਿਸਾਬ ਨਾਲ।
ਠੀਕ ਹੈ ਜੀ।
ਬੜਾ ਲੇਵੇ ਹੋ ਕੇ ਲੇਵਾ ਵਿਖਾ ਗਾਂ ਦਾ,
ਇੱਧਰ ਦਿਖਾਉਂਦੇ ਆ, ਇੱਧਰ ਨੂੰ ਲਿਆ ਵੀਰੇ, ਆਪਾਂ ਦਿਖਾ ਦਿੰਨੇ ਆ, ਲੇਵਾ ਚੈੱਕ ਕਰਾ ਦਿੰਨੇ ਆ ਜੀ। ਸੋਹਣਾ ਤੇ ਵੱਡਾ ਹਵਾਨਾ ਜੀ, ਚੈੱਕ ਕਰ ਲਓ। ਸੋਹਣਾ ਮੋਟਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾ। ਬਾਕੀ ਤਾਜ਼ੀ ਸੂਈ ਆ ਹੁਣੇ।
ਰੋਕ ਲਾ। ਇਹ ਆਪਾਂ ਧਾਰਾਂ ਮਾਰ ਕੇ ਵਿਖਾ ਹੀ ਲੱਗੇ ਵੀਡੀਓ ਦੇ ਵਿੱਚ।
ਠੀਕ ਹੈ ਵੀਰੇ, ਨਿਆਣੇ ਦੀ ਲੋੜ ਹੀ ਨਹੀਂ।
ਨਾ ਲੋੜ ਨਹੀਂ,
ਲਓ ਜੀ ਓਕੇ, ਹੁਣ ਹੀ ਮਾਰੀਆਂ ਧਾਰਾਂ ਵੀ ਬਈ। ਲਓ ਜੀ ਕਰੋ ਚੈੱਕ, ਆਪਾਂ ਸਾਹਮਣੇ ਹੀ ਮਰਾਤੀ। ਭਾ ਕਿੱਡਾ ਕਿਹਦਾ ਜਮਾ ਲੈਣ ਦੇਣ ਜੀ ਵਾਲਾ।
ਬੰਦ ਦੇ ਬਈ।
ਬੰਦ ਦਿਓ ਜੀ।
ਜਾਇਜ਼ ਜੀ ਡਿਮਾਂਡ ਆਫਰ ਵਾਲੀ।
ਬਸ ਯਾਰ ਫੋਨ ਲਾਉਣਾ ਲਾਵੇ, ਨਹੀਂ ਲਾਉਣਾ ਨਾ ਲਾਵੇ। 46,500 ਦੀ ਜਿਹਨੂੰ ਚਾਹੀਦੀ ਆ ਫੋਨ ਲਾ ਲੇ, ਨਹੀਂ ਤਾਂ ਨਾ ਲਾਵੇ।
ਮੌਕਾ ਹੀ ਹੈ।
ਬਸ ਲੇਵਾ ਵਿਖਾ।
ਠੀਕ ਹੈ ਜੀ। 46,500 ਦੀ ਬਾਈ ਕਹਿੰਦਾ ਜਿਹਨੂੰ ਜੱਚਦੀ ਆ ਉਹ ਲੈ ਜੇ, ਸੋਹਣਾ ਹਵਾਨਾ। ਬਾਕੀ ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।